ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Tej Channel. ਅੱਜ ਅਸੀਂ ਖੜੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਲਾਨੌਰ ਨਜ਼ਦੀਕ ਪਿੰਡ ਅਦਾਲਤਪੁਰ ਵਿੱਚ, ਜਿੱਥੇ ਕਿ ਇੱਕ ਕਿਸਾਨ ਵੱਲੋਂ ਬਹੁਤ ਹੀ ਵਧੀਆ ਕਿਸਮ ਤਿਆਰ ਕੀਤੀ ਗਈ ਹੈ ਫਸਲ, ਜਿਹਨੂੰ ਕਿ ਆਮ ਫਸਲਾਂ ਤੋਂ ਹਟ ਕੇ ਉਸ ਦੀ ਫਸਲ ਤਿਆਰ ਕੀਤੀ ਹੈ, dragon fruit. ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ dragon fruit ਲੱਗੇ ਹੋਏ ਹਨ। ਅਸੀਂ ਉਹਨਾਂ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਕਿਸਾਨ ਨਾਲ। ਆਓ ਸਰ, ਇਹ ਹਨ ਜੀ ਏ ਐਸ ਆਈ ਪੰਜਾਬ ਪੁਲਿਸ ਤੋਂ ਤਜਿੰਦਰ ਸਿੰਘ ਜੀ। ਹਾਂਜੀ ਸਰ।
ਮੇਰਾ ਚੈਨਲ ਦੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਇਹ ਸਰ ਤੁਹਾਨੂੰ ਇਹ ਕਿੰਨੇ ਏਕੜ 'ਚ ਤੁਸੀਂ ਇਹ ਜਿਹੜੀ ਫਸਲ ਉਗਾਈ ਹੈ?
ਇਹ ਮੈਂ ਸਵਾ ਏਕੜ ਦੇ ਵਿੱਚ ਖੇਤੀ ਕੀਤੀ ਹੈ ਜੀ।
ਇਹ ਖੇਤੀ ਕਿੱਥੋਂ ਪ੍ਰਭਾਵਿਤ ਹੋਏ ਤੁਸੀਂ ਕੀਤੀ ਹੈ ਜੀ? ਕਿਸ ਤਰ੍ਹਾਂ ਦਾ ਤੁਹਾਨੂੰ ਖਿਆਲ ਕਿਸ ਤਰ੍ਹਾਂ ਆਇਆ ਇਸ ਤੇ?
ਇਹ ਮੈਂ YouTube 'ਤੇ ਸਰਚ ਕਰਦਿਆਂ ਹੀ ਮੈਨੂੰ ਪਤਾ ਲੱਗਾ ਸੀ, ਤੇ ਉਸ ਤੋਂ ਬਾਅਦ 'ਚ ਇੱਕ ਸਤਨਾਮ ਸਿੰਘ ਠੁੱਲੇਵਾਲ ਸੰਗਰੂਰ ਜ਼ਿਲ੍ਹੇ ਵਿੱਚ ਪੈਂਦੇ ਨੇ ਸੱਜਣ, ਉਹਨਾਂ ਨੇ ਸਭ ਤੋਂ ਪਹਿਲਾਂ ਇਹ ਖੇਤੀ ਕੀਤੀ ਸੀ। ਉਹਨਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਇਹ ਖੇਤੀ ਸ਼ੁਰੂ ਕੀਤੀ ਹੈ।
ਜਿਸ ਤਰ੍ਹਾਂ ਆਮ ਲੋਕ ਮਤਲਬ ਝੋਨਾ, ਕਣਕ ਜਾਂ ਇਹਦੀ ਖੇਤੀ ਮਤਲਬ ਰੈਗੂਲਰ ਖੇਤੀ ਚੱਲਦੀ ਉਹ ਕਰਦੇ ਨੇ, ਤੁਸੀਂ ਇਹ ਕਿਉਂ ਕੀਤੀ ਫਿਰ?
ਅਸਲ 'ਚ ਰਵਾਇਤੀ ਖੇਤੀ ਜਿਹੜੀ ਆ ਉਹਨੂੰ ਛੱਡ ਕੇ ਔਰ ਪਾਣੀ ਦੀ ਬਚਤ ਨੂੰ ਸੋਚ ਕੇ ਇਹ ਖੇਤੀ ਮੈਂ ਸ਼ੁਰੂ ਕੀਤੀ ਆ ਕਿ ਮਤਲਬ ਇਹਦੇ ਵਿੱਚ ਝੋਨੇ ਨਾਲੋਂ ਕਿਤੇ ਘੱਟ ਪਾਣੀ ਦੀ ਜ਼ਰੂਰਤ ਪੈਂਦੀ ਆ। ਮਤਲਬ ਇਹਨੂੰ ਪੰਦਰਾਂ ਦਿਨਾਂ ਬਾਅਦ ਵੀ ਇੱਕ ਪਾਣੀ ਦੇ ਦਈਏ ਤੇ ਇਹਦਾ ਟਾਈਮ ਪਾਸ ਹੋ ਜਾਂਦਾ, ਬਹੁਤ ਸੋਹਣੀ ਫਸਲ ਚੱਲ ਜਾਂਦੀ ਹੈ। ਪਾਣੀ ਦੀ ਬਹੁਤ ਬਚਤ ਹੁੰਦੀ ਹੈ ਇਹਦੇ 'ਚ।
ਇਹਦੇ ਵਿੱਚ ਖਾਦਾਂ ਖੁੱਦਾਂ ਦਾ ਕਿਸ ਤਰ੍ਹਾਂ ਸਰ?
ਖਾਦ ਦੇਸੀ ਰੂੜੀ ਦੀ ਆਹ ਦੇਖੋ ਤੁਹਾਡੇ ਸਾਹਮਣੇ ਪਾਈ ਹੋਈ ਆ, ਤੇ ਆਮ ਦੂਸਰੀਆਂ ਖਾਦਾਂ ਵੀ ਚੱਲ ਜਾਂਦੀਆਂ ਵਿੱਚ ਪੈਂਦੀਆਂ।
ਇਹ ਜੇ ਪੰਜਾਬ ਆਪਾਂ ਪ੍ਰੋਫਿਟ ਦੀ ਗੱਲ ਕਰ ਰਹੀਏ ਤੇ ਮਤਲਬ ਆਮ ਦੂਜੀਆਂ ਫਸਲਾਂ ਨਾਲੋਂ ਪ੍ਰੋਫਿਟ ਕਿੰਨਾ ਕੁ ਹੋ ਸਕਦਾ ਇਹਦਾ ਜੀ?
ਜਿੱਥੋਂ ਤੱਕ ਮੈਨੂੰ ਪਤਾ ਹੈ ਕਿ ਮਤਲਬ ਦੂਸਰੀ ਆਮ ਫਸਲ ਜਿਹੜੀ ਰਵਾਇਤੀ ਖੇਤੀ ਆ ਉਹਦੇ ਨਾਲੋਂ ਤਿੰਨ ਚਾਰ ਗੁਣਾ ਅੱਗੇ ਜਾਂਦੀ ਹੈ ਇਹ ਖੇਤੀ।
ਤੇ ਇਹਦਾ ਆਪਣੇ ਇਲਾਕੇ ਵਿੱਚ ਕਿਤੇ ਹੋਰ ਇਸ ਤਰ੍ਹਾਂ ਬਾਗ ਲੱਗਿਆ ਹੋਵੇ ਜਾਂ ਕਿਤੇ ਹੋਰ ਨਹੀਂ ਦੇਖਿਆ ਹੋਵੇ?
ਫਿਲਹਾਲ ਮਤਲਬ ਪਿੰਡ ਕਲੇਰ ਸ਼ਾਇਦ ਉੱਥੇ ਕਿਸੇ ਨੇ ਇੱਕ ਕਨਾਲ ਦੇ ਨਜ਼ਦੀਕ ਲਗਾਇਆ ਹੋਇਆ।
ਤੇ ਸਰ ਇਸ ਨੂੰ ਲਗਾਉਣ ਦੀ ਜਿਹੜੀ ਪਨੀਰੀ ਕਿੱਥੋਂ ਲਈ ਗਈ ਹੈ ਜਾਂ ਕਿਵੇਂ ਤਿਆਰ ਕੀਤਾ ਗਿਆ ਇਹਨੂੰ?
ਸਰ ਇਹਦੀ ਪਨੀਰੀ ਮੈਂ ਮਤਲਬ ਮਹਾਰਾਸ਼ਟਰ ਤੋਂ ਮੰਗਵਾਈ ਸੀ, ਤੇ ਹੁਣ ਮੈਂ ਖੁਦ ਪਨੀਰੀ ਤਿਆਰ ਕਰ ਰਿਹਾ ਆਪਣੇ ਇੱਥੇ।
ਤੇ ਇਹ ਲਗਾਉਣ ਦੀ ਵਿਧੀ ਥੋੜ੍ਹੀ ਸਮਝਾਓਗੇ ਤਾਂ ਲੋਕਾਂ ਨੂੰ ਪਤਾ ਲੱਗ ਜਾਏਗਾ ਜੀ ਕਿਸ ਤਰ੍ਹਾਂ।
ਸਰ ਇਸ ਦੇ ਵਿੱਚ ਇੱਕ ਏਕੜ ਦੇ ਵਿੱਚ ਸਾਢੇ ਚਾਰ ਸੌ ਪੋਲ ਲੱਗਦਾ ਔਰ ਅਠਾਰਾਂ ਸੌ ਦੇ ਕਰੀਬ ਮਤਲਬ ਇਹਦਾ ਬੂਟਾ ਲੱਗਦਾ।
ਪੋਲ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸੀਮੈਂਟ ਦਾ ਪੋਲ ਬਣਾ ਕੇ ਜੀ, ਕਿ ਜਾਂ ਉਸ ਤਰ੍ਹਾਂ ਦੂਜੇ ਪੋਲ ਲਾਏ?
ਹਾਂਜੀ, ਨਹੀਂ ਨਹੀਂ, ਸੀਮੈਂਟ ਦਾ ਪੋਲ ਹੀ ਬਣਾ ਕੇ ਇਹਦਾ ਚੱਲਦਾ, ਦੂਸਰੇ ਪੋਲ ਜਿਹੜੇ ਨੇ ਜਲਦੀ ਖਰਾਬ ਹੋ ਜਾਂਦੇ ਨੇ।
ਤੇ ਕੋਈ ਇਹਦਾ ਮਤਲਬ ਗੜੇਮਾਰੀ ਦਾ ਜਾਂ ਕੋਈ ਹੋਰ ਨ- ਆਪਾਂ ਜਿਵੇਂ ਫਸਲਾਂ ਆਮ ਫਸਲਾਂ ਨੂੰ ਨੁਕਸਾਨ ਹੁੰਦਾ, ਉਹਦਾ ਇਸ ਹਿਸਾਬ ਨਾਲ ਨੁਕਸਾਨ?
ਸਰ ਮੇਰਾ ਗੜੇਮਾਰੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਇਹ ਪੰਜਾਹ ਪਰਸੈਂਟ ਫਸਲ ਜਿਹੜੀ ਮੇਰੀ ਇੱਕ ਵਾਰੀ ਡੈਮੇਜ ਹੋ ਚੁੱਕੀ ਆ, ਤੇ ਦੁਬਾਰਾ ਇਹ ਮਤਲਬ ਹਿੰਮਤ ਕਰਕੇ ਤੇ ਫਿਰ ਇਹ ਫਸਲ ਤਿਆਰ ਕੀਤੀ ਜਾ ਰਹੀ ਹੈ।
ਤੇ ਇਹ ਸਰ, ਜਿਹੜੀ ਇੱਕ ਵਾਰੀ ਫਸਲ ਤਿਆਰ ਹੋ ਜਾਂਦੀ ਹੈ, ਇਹ ਕਿੰਨੀ ਕੁ ਵਾਰ ਯਾਨੀ ਕਿ ਮਤਲਬ ਰਿਪੀਟ ਰਿਪੀਟ ਦਿੰਦੀ ਹੈ?
ਸਰ, ਇਹ ਪੰਦਰਾਂ ਤੋਂ ਵੀਹ ਸਾਲ ਦਾ ਮਤਲਬ ਸਮਾਂ ਇਹ ਫ- ਫ- ਫਲ ਦੇਵੇਗੀ।
ਪੰਦਰਾਂ ਤੋਂ ਵੀਹ ਸਾਲ ਦਾ ਫਲ ਦੇਵੇਗੀ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਜੇ ਮਤਲਬ ਪੋਲ ਬਣੇ ਹੋਏ ਨੇ, ਇਹਦੇ ਵਿੱਚ ਥੱਲੇ ਕੋਈ ਆਪਣੀ ਜੇ ਹੋਰ ਖੇਤੀ ਤੁਸੀਂ ਕਰਨੀ ਚਾਹੋ ਤਾਂ ਵੀ ਕਰ ਸਕਦੇ ਕਿ ਨਹੀਂ ਜੀ?
ਨਹੀਂ, ਮੇਰਾ ਤਜਰਬਾ ਇਹੀ ਰਿਹਾ ਕਿ ਇਹਦੇ ਵਿੱਚ ਹੋਰ ਖੇਤੀ ਕੀਤੀ ਜਾਵੇ, ਮਤਲਬ ਇਸ ਦੀ ਸਿਹਤ ਜਿਹੜੀ ਖਰਾਬ ਹੁੰਦੀ ਹੈ।
ਪਰ ਜਦੋਂ ਇਹ ਫਸਲ ਤਿਆਰ ਸਟਾਰਟ ਤੋਂ ਹੁੰਦੀ ਆ ਤੇ ਕਿੰਨਾ ਚਿਰ ਆਪਾਂ ਨੂੰ ਯਾਨੀ ਕਿ ਇਹਦਾ ਵੇਟ ਕਰਨੀ ਪੈਂਦੀ ਹੈ ਤਿਆਰ ਹੋਣ 'ਚ?
ਸਰ, ਇਹਨੂੰ ਤਿਆਰ ਹੋਣ ਲਈ ਕਮ ਸੇ ਕਮ ਦੋ ਸਾਲ ਲੱਗ ਜਾਂਦੇ ਜੀ। ਦੋ ਸਾਲ ਬਾਅਦ ਇੱਕ ਪਹਿਲੀ ਫਸਲ ਆਉਂਦੀ ਹੈ। ਵੈਸੇ ਤਾਂ ਇੱਕ ਸਾਲ ਬਾਅਦ ਟੇਸਟਿੰਗ fruit ਆ ਜਾਂਦਾ, ਲੇਕਿਨ ਮਤਲਬ ਜੇ ਵੇਚਣ ਜੋਗਾ ਤੁਸੀਂ ਕਹੋ ਤਾਂ ਉਹ ਦੋ ਸਾਲ ਦੀ ਵੇਟ ਕਰਕੇ ਦੋ ਸਾਲ ਬਾਅਦ ਆਉਂਦਾ।
ਜਿਵੇਂ ਸਰ ਆਮ ਇਨਸਾਨ ਸੋਚਦਾ ਵੀ ਜਿਵੇਂ ਦੋ ਸਾਲ ਵਿੱਚ ਆਪਾਂ ਨੇ ਝੋਨੇ ਦੀਆਂ ਜਾਂ ਕਣਕ ਦੀਆਂ ਦੋ ਦੋ ਫਸਲਾਂ ਲੈ ਲੈਂਦੇ ਹਾਂ ਤੇ ਉਹਦਾ ਨੁਕਸਾਨ ਝੱਲਣਾ ਪੈਂਦਾ, ਤੁਹਾਨੂੰ ਵੀ ਇੱਦਾਂ ਹੋਇਆ ਜੀ?
ਸਰ, ਮੈਂ ਪਹਿਲੀ ਵਾਰੀ ਇਹਦੇ ਵਿੱਚ ਸਰ੍ਹੋਂ ਦੀ ਫਸਲ ਲਈ ਸੀ ਅਤੇ ਬਹੁਤ ਸੋਹਣੀ ਫਸਲ ਹੋ ਗਈ ਸੀ। ਅਤੇ ਇੱਕ ਦੋ ਫਸਲਾਂ ਹੀ ਪਹਿਲੀਆਂ ਲੈ ਸਕਦਾ ਆਦਮੀ, ਉਦੋਂ ਬਾਅਦ 'ਚ ਮਤਲਬ ਇਹਨੂੰ ਡੈਮੇਜ ਹੁੰਦਾ।
ਮਤਲਬ ਜੇ ਕੁਛ ਪਾਉਣਾ ਤਾਂ ਉਹਦੇ ਵਾਸਤੇ ਕੁਛ ਨੁਕਸਾਨ ਕਰ ਝੱਲਣਾ ਪੈਣਾ ਜੀ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ। ਇਹ ਵਧੀਆ ਫਸਲ ਲੈਣ ਲਈ ਮਤਲਬ ਕੁਝ ਨਾ ਕੁਝ ਨੁਕਸਾਨ ਤਾਂ ਆਪਾਂ ਨੂੰ ਉਠਾਉਣਾ ਹੀ ਪੈਂਦਾ ਜੀ।
ਇਹ ਸਨ ਪੰਜਾਬ ਪੁਲਿਸ ਦੇ ਏ ਐਸ ਆਈ ਸਰਦਾਰ ਤਜਿੰਦਰ ਸਿੰਘ ਜੀ। ਇਹਨਾਂ ਨੇ ਦੱਸਿਆ ਕਿ ਜਿਹੜਾ dragon fruit ਦੇ ਬਾਗ ਲਗਾਇਆ ਹੋਇਆ, ਇਹਨਾਂ ਨੇ ਪਹਿਲ ਕਦਮੀ ਕੀਤੀ ਹੈ, ਬਹੁਤ ਹੀ ਵਧੀਆ ਪਹਿਲ ਕਦਮੀ ਹੈ। ਇਸ ਤਰ੍ਹਾਂ ਲੋਕਾਂ ਨੂੰ ਹੋਰ ਵੀ ਸਿਹਤ ਲੈ ਕੇ ਇਹ ਕਣਕ ਝੋਨੇ ਤੋਂ ਹਟ ਕੇ ਇਹ ਜਿਹੀ ਫਸਲਾਂ ਲਗਾਉਣੀਆਂ ਚਾਹੀਦੀਆਂ ਹਨ।